ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 11 ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ। 11 ਅਗਸਤ 2023 ਨੂੰ ਵੀਡੀਓ ਕਵਰ ਕਰਦੇ ਹਾਂ। ਦੋ ਨਗ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ, ਬਾਕੀ ਨਗ ਆਪਾਂ ਤੁਹਾਨੂੰ ਝਲਕ ਮਰਵਾ ਦਾਂਗੇ। ਉਹਨਾਂ ਦੀ ਵੀਡੀਓ ਤੁਸੀਂ WhatsApp ਤੇ ਮੰਗਾ ਕੇ ਸਾਰੀ ਡਿਟੇਲ ਜਾਣ ਸਕਦੇ ਹੋ। ਪਰ ਦੋ ਨਗ, ਇੱਕ ਸਾਹੀਵਾਲ ਦੇ ਮਗਰ ਵੱਛੀ ਤੇ ਇੱਕ ਪੰਜਾਬ ਵਾਲੀ ਜਰਸੀ ਟੌਪ ਦਾ ਨਗੀਨਾ, ਇਹਨਾਂ ਦੀ ਤੁਹਾਨੂੰ ਮੈਂ ਪ੍ਰੋਪਰ ਡਿਟੇਲ ਵੀਡੀਓ ਤੇ ਦਊਂਗਾ। ਵੀਡੀਓ ਦੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਇਹ ਦੋ ਨਗ ਤਾਜ਼ੇ ਸੂਏ ਹੋਏ ਆਪਣੇ ਕੋਲੇ ਅਵੇਲੇਬਲ ਆ। ਇਹ ਤੋਂ ਇਲਾਵਾ ਵੀ ਆਪਣੇ ਕੋਲੇ ਕ੍ਰਾਸ ਵਹਿੜਾਂ ਅਵੇਲੇਬਲ ਨੇ। ਸੋ ਆਜੋ ਕਰਦੇ ਹਾਂ ਗੱਲ ਸ਼ੇਅਰ, ਡਿਟੇਲ ਦਿੰਦੇ ਆ ਤੁਹਾਨੂੰ। ਸੋ ਇੱਕ ਨੰਬਰ ਤੋਂ ਸ਼ੇਅਰ ਕਰਦੇ ਹਾਂ। ਪੰਜਾਬ ਵਾਲੀ ਜਰਸੀ ਆ, ਮਗਰ ਮੇਲ ਕਾਫ ਆ। ਪੰਜਵਾਂ ਛੇਵਾਂ ਦਿਨ ਸੂਈ ਨੂੰ ਇਹਨੂੰ। ਥਣ ਹਵਾਨਾ ਨੇੜ ਤੋਂ ਚੈੱਕ ਕਰਾ ਦਿੰਦੇ ਆ। ਕੱਲਾ ਕੱਲਾ ਨਿਖੜਵਾਂ ਥਣ ਆ, ਤੁਸੀਂ ਦੇਖ ਸਕਦੇ ਹੋ, ਗੁਲਾਬੀ ਗੁਲਾਬੀ ਸੋਹਣਾ ਥਣ ਲੱਗਿਆ ਹੱਥਾਂ ਦੀ ਚਵਾਈ ਵਾਲਾ। ਪੰਜਵਾਂ ਛੇਵਾਂ ਦਿਨ ਸੂਈ ਨੂੰ ਆ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਪਹਿਲਾ ਦੂਜਾ ਸੂਆ ਵੱਛੀ ਆ ਇਹ, 4 ਤੋਂ 6 ਦੰਦ ਹੋ ਰਹੀ ਆ। ਆਹ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਠੋਸ ਹਵਾਨਾ ਤਿਆਰ ਕੀਤਾ ਹੋਇਆ ਹੈਗਾ। 5 ਦਿਨਾਂ ਦੀ ਸੂਈ ਥੱਲੇ, ਇਹਦੇ ਥੱਲੇ 16-17 ਕਿਲੋ ਬੋਲਾ ਇਸ ਟਾਈਮ ਰੈਡੀ ਆ। ਕੋਈ ਮੇਰਾ ਵੀਰ ਦੋ ਟਾਈਮ ਮਿਣ ਕੇ ਲਿਜਾ ਸਕਦਾ। 16-17 ਕਿਲੋ ਬੋਲਾ ਤਿਆਰ ਆ ਇਸ ਟਾਈਮ। ਪੂਰੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਹਵਾਨਾ ਉੱਪਰੋਂ ਸੂਲ ਤੋਂ ਲੈ ਕੇ ਸਟਾਰਟ ਹੁੰਦਾ, ਠੰਡੀ ਪੂਰੀ ਬਰਫ਼ ਵਰਗੀ ਆ, ਦੇਖ ਸਕਦੇ ਹੋ, ਚੌੜਾ ਤੇ ਠੋਸ ਹਵਾਨਾ। ਦੂਸਰੀ ਸਾਈਡ ਤੋਂ ਥਣ ਵਗੈਰਾ ਚੈੱਕ ਕਰਾ ਦਿੰਦੇ ਆ। ਆ ਬੇਂਜ ਚੈੱਕ ਕਰ ਸਕਦੇ ਹੋ ਹਵਾਨੇ ਤੇ, ਕੱਲਾ ਕੱਲਾ ਨਿਖੜਵਾਂ ਥਣ ਆ, ਮਿਲਕ ਵੇਨ ਵਧੀਆ ਆਉਂਦੀ ਆ, ਸਟਰੋਂਗ ਆ। ਤੋਰ ਕੇ ਦਿਖਾਵਾਂਗੇ। 16-17 ਕੇਜੀ ਬੋਲਾ ਹੁਣ ਰੈਡੀ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਆਪਣੇ ਫਾਰਮ ਤੋਂ ਲਿਜਾ ਸਕਦਾ, ਕਿਉਂਕਿ ਬਹੁਤ ਵੀਰਾਂ ਦਾ ਕਹਿਣਾ ਹੁੰਦਾ ਗਾ ਵੀ ਤੁਸੀਂ ਦੁੱਧ ਜਿਹੜਾ ਕਹਿ ਦਿੰਦੇ ਹੋ, ਉਹ ਆਪਣੇ ਫਾਰਮ ਦੀ ਜ਼ਿੰਮੇਵਾਰੀ ਹੁੰਦੀ ਆ। ਆਪਾਂ ਆਪਣੇ ਫਾਰਮ ਤੋਂ ਤੁਹਾਨੂੰ ਮਿਣ ਕੇ ਦੇ ਸਕਦੇ ਆ, ਅੱਗੇ ਤੁਹਾਡੀ ਸੇਵਾ ਗੀ। ਤੁਸੀਂ ਇਹ ਤੋਂ 20 ਚੋ ਸਕਦੇ ਹੋ ਜਾਂ ਇਹ 15 ਤੇ ਖੜ ਸਕਦੀ ਆ, ਉਹਦੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਉਹ ਤੁਹਾਨੂੰ ਪਤਾ ਹੀ ਆ, ਆਪਣੇ ਘਰ ਦੀ ਜ਼ਿੰਮੇਵਾਰੀ ਹੁੰਦੀ ਆ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਤੋਰ ਕੇ ਦਿਖਾ ਪੁੱਤ। ਪਹਿਲੇ ਨੰਬਰ ਤੇ ਜਰਸੀ, ਦੂਜਾ ਸੂਆ ਜੀ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਹਾਈਟ ਦੇਖ ਸਕਦੇ ਹੋ, ਲੈਂਥ ਦੇਖ ਸਕਦੇ ਹੋ ਵੱਛੀ ਦੀ। ਇਹਦੀ WhatsApp ਤੇ ਵੀ ਵੀਡੀਓ ਮੰਗਾ ਸਕਦੇ ਹੋ। ਘੁਮਾ ਲਾ ਪੁੱਤ, ਲਿਆ ਅੰਦਰ। ਸੋਹਣਾ ਹਵਾਨਾ ਗਾ, ਬਰੀਡ ਦੇ ਵਿੱਚ ਪੈਂਦੀ ਆ। ਸੋ ਕਿਸੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਆਪਣਾ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਵੀ ਪੇਜ ਆ, ਉਹਨੂੰ ਫੋਲੋ ਕਰੋ, ਉਹਨਾਂ ਤੇ ਵੀ ਆਪਾਂ ਸਟੋਰੀਆਂ ਪਾਉਣੇ ਆ।
ਫੇਸਬੁੱਕ ਤੇ ਵੀ ਆਪਣਾ ਪੇਜ ਆ Sidhu Dairy Farm Kalala ਦੇ ਨਾਂ ਤੇ, ਇੰਸਟਾਗ੍ਰਾਮ ਤੇ ਵੀ ਆਪਣਾ ਪੇਜ ਆ, ਉਹਨੂੰ ਫੋਲੋ ਕਰਿਓ। ਸਾਹੀਵਾਲ ਪਹਿਲਾਂ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਵੱਛੀ ਮਗਰ ਆ, ਤੁਸੀਂ ਦੇਖ ਸਕਦੇ ਹੋ। ਪੰਜਵਾਂ ਦਿਨ ਇਹਨੂੰ ਸੂਈ ਨੂੰ ਆ। ਇਹਦੇ ਹੇਠਾਂ 16 ਕਿਲੋ, ਕੋਈ ਮੇਰਾ ਵੀਰ ਲੀਟਰ ਲਾ ਕੇ ਲਿਆ ਸਕਦਾ, ਉਹ ਸਾਹੀਵਾਲ ਨਹੀਂ ਹੈਗੀ। ਨੇੜ ਤੋਂ ਤੁਹਾਨੂੰ ਥਣ ਕੱਲਾ ਕੱਲਾ ਨਿਖੜਵਾ ਚੈੱਕ ਕਰਾ ਦਿੰਨੇ ਆ। ਸੋਹਣਾ ਥਣ ਲੱਗਿਆ, ਹੱਥਾਂ ਦੀ ਚਵਾਈ ਵਾਲਾ, ਪੋਲੀ ਤੇ ਮੋਟੀ ਚਵਾਈ ਆ, ਪੂਰੀ ਠੰਡੀ ਸੀਲ ਆ, ਬਰਫ਼ ਵਰਗੀ ਆ, ਦੇਖ ਸਕਦੇ ਹੋ। ਤੁਹਾਨੂੰ ਖੋਲ ਕੇ ਦਿਖਾਉਣੇ ਆ। ਫੇਸ ਕੁਆਲਿਟੀ ਦੇਖ ਲਓ ਤੁਸੀਂ, ਬਾਡੀ ਸਟਰਕਚਰ ਦੇਖੋ, ਚੰਗੀ ਜਾਤ ਵਾਲੀ ਸਾਹੀਵਾਲ ਆ ਇਹ। 2 ਨੰਬਰ ਤੇ ਆ ਗਈ। 16 ਕਿਲੋ 5 ਦਿਨਾਂ ਦੀ ਸੂਈ ਥੱਲੇ ਬੌਲਾ ਮੰਨ ਲਓ, ਦੁੱਧ ਮੰਨ ਲਓ, ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਜਾ ਸਕਦਾਗਾ। ਦੁਬਾਰਾ ਫੇਰ ਕਹਿਣਾ ਚਾਹੂੰਗਾ, ਆਪਣੇ ਫਾਰਮ ਦੀ ਆਪਣੀ ਚੁਆਈ ਦੀ ਹੈ ਜਿਹੜੀ ਉਹ ਜ਼ਿੰਮੇਵਾਰੀ ਆ। ਗਾਹਾਂ ਤੁਹਾਨੂੰ ਪਤਾ ਵੀ ਸੇਵਾ ਨਾਲ ਤੁਸੀਂ 20 ਚੋਲੋ ਚਾਹੇ 15 ਚੋਲੋ, ਉਹ ਤੁਹਾਡੀ ਸੇਵਾ ਹੁੰਦੀ ਆ। ਆਪਣੇ ਕੋਲ ਕੋਈ ਵੀ ਵੀਰ ਆਪਣੀ ਵੀਡੀਓ ਦੇਖਦਾ, ਆਪਣੇ ਕੋਲ ਤਸੱਲੀ ਕਰਕੇ ਤੁਸੀਂ ਮਿਣ ਕੇ ਲਿਜਾ ਸਕਦੇ ਹੋ ਜਿੰਨਾ ਤੁਹਾਨੂੰ ਦੁੱਧ ਕਹਾਂਗੇ। ਆ ਦੇਖ ਸਕਦੇ ਹੋ, ਠੰਡੀ ਸੀਲ ਬਰਫ਼ ਵਰਗੀ ਆ, ਤੁਹਾਨੂੰ ਹੱਥ ਫੇਰ ਕੇ ਦਿਖਾਵਾਂਗੇ। ਸੋਹਣਾ ਹਵਾਨਾ, ਟੌਪ ਦਾ ਨਗੀਨਾ ਸਾਹੀਵਾਲ ਦਾ। ਬਹੁਤ ਕਿਸਾਨ ਵੀਰਾਂ ਦੀ ਡਿਮਾਂਡ ਸੀ ਵੀ ਸਾਨੂੰ ਚੰਗੀ ਠੰਡੀ ਸਾਹੀਵਾਲ ਚਾਹੀਦੀ ਆ, ਵੀ ਅਸੀਂ ਇੱਕ ਹੀ ਰੱਖਣੀ ਆ, ਤਾਂ ਮੱਝਾਂ ਵਰਗਾ ਦੁੱਧ ਆ। ਸੁਨਹਿਰੀ ਮੌਕਾ ਉਹਨਾਂ ਵੀਰਾਂ ਵਾਸਤੇ। ਮਗਰ ਵੀ ਵੱਛੀ ਆ, ਦੇਖ ਸਕਦੇ ਹੋ ਤੁਸੀਂ। ਵੱਛੀ ਇੱਧਰ ਨੂੰ ਕਰ, ਸੋਹਣੀ ਵੱਛੀ ਤਿਆਰ ਹੋਊਗੀ, ਦੇਖ ਸਕਦੇ ਹੋ। ਕੋਈ ਇਹ ਗੂੰ ਗੂੰ ਕਰਨ ਵਾਲੀ ਨਹੀਂ ਆ, ਦੇਖ ਸਕਦੇ ਹੋ ਕੈਮਰਾ ਬਿਲਕੁਲ ਮੂੰਹ ਦੇ ਕੋਲੇ ਆ। ਸੋ ਤੁਹਾਨੂੰ ਹੱਥ ਫੇਰ ਕੇ ਦਿਖਾ ਦਿੰਦੇ ਆ, ਦੇਖ ਸਕਦੇ ਹੋ ਤੁਸੀਂ, ਪੂਰੀ ਠੰਡੀ ਸੀਲ ਬਰਫ਼ ਵਰਗੀ, ਦੇਖ ਸਕਦੇ ਹੋ ਤੁਸੀਂ। ਇਹ ਸਾਹੀਵਾਲ ਆ, ਅਸਲ ਸਾਹੀਵਾਲ ਆ ਇਹ। ਜਿਵੇਂ ਮਰਜ਼ੀ ਦੋਨੇ ਪਾਸੇ ਹੱਥ ਫੇਰੀ ਚੱਲੋ, ਕੋਈ ਵਾਸਤਾ ਨਹੀਂ ਇਹਨੂੰ। ਚਵਾਈ ਵੇਲੇ ਨਿਆਣਾ ਪਾਓ ਨਾ ਪਿਆਓ, ਕੋਈ ਦਿੱਕਤ ਨਹੀਂ। ਇਹ ਦੋ ਤੁਹਾਨੂੰ ਵਹਿੜਾਂ ਚੈੱਕ ਕਰਾਤੀਆਂ ਮੈਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇਸ ਤੋਂ ਇਲਾਵਾ ਆਪਣੇ ਕੋਲੇ ਇੱਕ ਵੱਛੀ ਸੂਈ ਹੋਈ ਆ, ਐਰ ਸ਼ਹਿਰ ਦੀ ਵੱਛੀ ਆ, ਇਹਦੇ ਮਗਰ ਪਹਿਲਾ ਸੂਆ, ਦੋ ਦੰਦ ਵੱਛੀ ਸੂਈ ਹੋਈ ਆ, ਦੇਖ ਸਕਦੇ ਹੋ। 11-12 ਕਿਲੋ ਬੌਲਾ ਇਹਦੇ ਥੱਲੇ ਹਜੇ। ਪਹਿਲਾ ਸੂਆ ਵੱਛੀ ਸੂਈ ਆ, ਸੋਹਣਾ ਥਣ ਆ, ਮਗਰ ਵੀ ਵੱਛੀ ਆ, ਵੱਛੀ ਬਹੁਤ ਪਿਆਰੀ ਆ ਐਰ ਸ਼ਹਿਰ ਦੀ, ਦੇਖ ਸਕਦੇ ਹੋ। ਦੋ ਦੰਦ ਵੱਛੀ ਆ, ਭਾਅ ਵੀ ਵਾਜਬ ਆ, 14 ਕਿਲੋ ਦੁੱਧ ਦਊਗੀ ਇਹ। ਥਣ ਸੋਹਣਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾ, ਸੋਹਣਾ ਥਣ ਆ ਮੁੱਠੀ ਵਾਲਾ, ਭਾਅ ਵੀ ਇਹਦਾ ਵਾਜਬ ਆ। ਪਹਿਲਾ ਸੂਆ, ਦੋ ਦੰਦ ਸੂਈ ਹੋਈ ਆ, ਬੋਲੇ ਚ ਹੀ ਆ ਵੱਛੀ ਹਜੇ। ਇਹ ਆਪਣੇ ਕੋਲੇ ਸੇਲ ਲਈ ਅਵੇਲੇਬਲ ਆ। ਜਰਸੀ ਚ ਆ ਗਈ ਹੈ, ਕਾਲੀ ਜਰਸੀ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਕਾਲੀ ਜਰਸੀ ਆ ਗਈ ਹੈ, ਵੱਛੀ ਬਹੁਤ ਪਿਆਰੀ ਆ। ਸੋ ਇਸ ਤੋਂ ਇਲਾਵਾ ਤੁਹਾਨੂੰ ਗੱਲ ਕਰੀਏ ਆਪਾਂ, ਆਪਣੇ ਕੋਲੇ ਆ ਕ੍ਰਾਸ ਵਹਿੜਾਂ ਸੇਲ ਵਾਸਤੇ ਅਵੇਲੇਬਲ ਨੇ, ਦੇਖ ਸਕਦੇ ਹੋ। ਐਚਐਫ ਵਹਿੜ ਵੀ ਆ ਇੱਕ, ਕੱਚੀ ਆ ਹਜੇ, ਉਹ ਖੜੀ ਕਰ ਪੁੱਤ ਵਹਿੜ। ਸੋ ਐਚਐਫ ਵਹਿੜ ਤੇ ਕ੍ਰਾਸ ਵਹਿੜਾਂ ਆਪਣੇ ਕੋਲ ਸੇਲ ਵਾਸਤੇ ਅਵੇਲੇਬਲ ਨੇ। ਇਸ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਤੁਹਾਨੂੰ ਇੱਧਰ ਸ਼ੈੱਡ 'ਚ ਦੂਜੇ 'ਚ ਚੈੱਕ ਕਰਾਵਾਂਗੇ। ਕ੍ਰਾਸ ਵਹਿੜਾਂ, ਸਾਹੀਵਾਲ ਕ੍ਰਾਸ ਤੇ ਜਰਸੀ ਦਾ ਕ੍ਰਾਸ, 20 ਤੋਂ 25 ਲੀਟਰ ਵਾਲੀ ਵਹਿੜ ਸੇਲ ਵਾਸਤੇ ਅਵੇਲੇਬਲ ਆ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਦਿਖਾ ਦਿੰਦੇ ਇੱਕ ਵਾਰੀ ਇਹਨੂੰ, ਤੋਰ ਕੇ ਦਿਖਾ ਪੁੱਤਾ ਵਹਿੜ ਨੂੰ।
ਸੋ ਦੇਖ ਸਕਦੇ ਹੋ ਤੁਸੀਂ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ। 25 ਕਿਲੋ ਦੁੱਧ ਇਹਨੇ ਪਹਿਲਾਂ ਪਾਇਆ ਹੋਇਆਗਾ, ਹਜੇ ਹਫਤੇ ਦੀ ਕੱਚੀ ਆ। ਥਣ ਨੇੜ ਤੋਂ ਚੈੱਕ ਕਰਾਵਾਂਗੇ, ਇੱਥੇ ਰੋਕ ਲਾ ਪੁੱਤ ਮੁੰਡੇ। ਫੇਸ ਕੁਆਲਿਟੀ ਦੇਖ ਸਕਦੇ ਹੋ, ਹਾਈਟ ਫੁੱਲ ਲੈਂਥ ਵਾਲੀ ਵੱਛੀ ਆ, ਬੋਡੀ weight ਵਾਲੀ, ਸੋਹਣਾ ਥਣ ਆ। ਥੋੜੀ ਅੰਦਰ ਨੂੰ ਤੇਜ਼ੀ ਕਰਦੀ ਸੀ, ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਫੇਰ। ਥਣ ਕੱਲਾ ਕੱਲਾ ਨਿਖੜਵਾਂ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਆ, ਹੱਥਾਂ ਦੀ ਚਵਾਈ ਵਾਲਾ ਸੋਹਣਾ ਹਵਾਨਾ ਗਾ, ਦੇਖ ਸਕਦੇ ਹੋ। ਚੌੜਾ ਤੇ ਠੋਸ ਹਵਾਨਾ ਤਿਆਰ ਕਰੂ ਇਹ। ਹਾਈਟ ਫੁੱਲ ਆ, ਲੈਂਥ ਫੁੱਲ ਹੈ ਇਹਦੀ। ਇਸ ਤੋਂ ਇਲਾਵਾ ਇੱਕ ਆ ਵੀ ਆਪਣੀ ਰੈੱਡ ਕਲਰ ਦੇ ਵਿੱਚ ਵਿਕਾਊ ਆ ਸੇਲ ਵਾਸਤੇ ਵੀ। ਅੱਗੇ ਲਾਸਟ ਤੇ ਤੁਹਾਨੂੰ ਦਿਖਾਉਣੇ ਇੱਕ ਜਰਸੀ ਆ, ਹਲਕੇ ਭਾਅ ਦੀ ਜਰਸੀ ਆ, ਤੁਸੀਂ ਦੇਖ ਸਕਦੇ ਹੋ। ਮੁੱਲ ਇਹਦਾ 45,000 ਆ, ਤੁਹਾਨੂੰ ਦੱਸ ਹੀ ਦਿੰਨੇ ਆ। 45,000 ਮੁੱਲ ਆ, 10 ਦਿਨ ਸੂਣ ਚ ਬਾਕੀ ਆ, ਦੁੱਧ ਪਾ ਦੂ 14-15 ਕਿਲੋ। ਜਿਹੜੇ ਮੇਰੇ ਵੀਰਾਂ ਨੂੰ ਇਹਨਾਂ ਚੋਂ ਕੋਈ ਵਹਿੜ ਪਸੰਦ ਹੋਈ, ਉਹ ਕੱਲੇ ਕੱਲੀ ਦੀ ਵੀਡੀਓ WhatsApp ਤੇ ਮੰਗਾ ਸਕਦੇ ਹੋ ਤੁਸੀਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨੂੰ। ਧੰਨਵਾਦ।